ਬਠਿੰਡਾ Punjab ਦੀਆਂ ਅਹਿਮ ਸੀਟਾਂ ਵਿੱਚੋਂ ਇੱਕ ਹੈ। ਇੱਥੇ ਮੁਕਾਬਲਾ ਦਿਲਚਸਪ ਹੈ। ਵੈਸੇ ਤਾਂ ਪਿਛਲੇ 2 ਦਹਾਕਿਆਂ ਤੋਂ ਇੱਥੇ ਅਕਾਲੀ ਦਲ ਹੀ ਜਿੱਤਦਾ ਆਇਆ ਹੈ, ਪਰ ਕਰੜੇ ਮੁਕਾਬਲੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਬਠਿੰਡਾ ਦੇ ਵਿੱਚ ਕੁੱਲ ਵੋਟਰ 16,51,188 ਨੇ। ਪੁਰਸ਼ ਵੋਟਰ ਨੇ 8,70,014, ਮਹਿਲਾ ਵੋਟਰ ਨੇ 7,81,140 ਤੇ ਟਰਾਂਸਜੈਂਡਰ ਨੇ 34। ਜੇਕਰ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਅਕਾਲੀ ਦਲ ਵੱਲੋਂ ਤਿੰਨ ਦਫਾ ਦੇ ਐਮਪੀ ਹਰਸਿਮਰਤ ਕੌਰ ਬਾਦਲ ਨੇ, ਜੋ ਚੌਥੀ ਵਾਰ ਆਪਣੀ ਕਿਸਮਤ ਅਜ਼ਮਾਉਣ ਉਤਰੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਨੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਨੇ ਸਿਆਸਤ ਦੇ ਬਾਬਾ ਬੋਹੜ ਨੂੰ ਵਿਧਾਨ ਸਭਾ ਚੋਣਾਂ 'ਚ ਮਾਤ ਦਿੱਤੀ ਸੀ, ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ ਲਖਬੀਰ ਸਿੰਘ ਲੱਖਾ ਸਿਧਾਣਾ ਤੇ ਕਾਂਗਰਸ ਨੇ ਦਾਅ ਖੇਡਿਆ ਜੀਤ ਮਹਿੰਦਰ ਸਿੰਘ ਤੇ, ਤੇ ਬੀਜੇਪੀ ਵੱਲੋਂ ਨੇ ਪਰਮਪਾਲ ਕੌਰ, ਇਹ ਮਲੂਕਾ ਪਰਿਵਾਰ ਨਾਲ ਸੰਬੰਧਿਤ ਨੇ। ਬਠਿੰਡਾ ਦੇ ਵਿੱਚ ਪਹਿਲਾਂ ਕੌਣ-ਕੌਣ ਜਿੱਤਿਆ, ਜੇਕਰ ਇਸ ਤੇ ਨਜ਼ਰ ਮਾਰੀਏ ਤਾਂ 1999 ਦੇ ਵਿੱਚ ਸੀਪੀਆਈ ਦੇ ਭਾਨ ਸਿੰਘ ਭੂਰਾ ਨੇ ਇੱਥੋਂ ਜਿੱਤ ਹਾਸਲ ਕੀਤੀ ਸੀ। 2004 ਦੇ ਵਿੱਚ ਪਰਮਜੀਤ ਕੌਰ ਗੁਲਸ਼ਨ ਨੇ, ਇਹਨਾਂ ਦਾ ਸਬੰਧ ਸ਼੍ਰੋਮਣੀ ਅਕਾਲੀ ਦਲ ਨਾਲ ਸੀ, ਤੇ 2009 ਤੋਂ ਲੈ ਕੇ 2019 ਤੱਕ, ਯਾਨੀ ਕਿ ਪਿਛਲੇ ਤਿੰਨ ਵਾਰ ਹਰਸਿਮਰਤ ਕੌਰ ਬਾਦਲ ਇੱਥੋਂ ਜਿੱਤੇ ਨੇ। ਹਰਸਿਮਰਤ ਕੌਰ ਬਾਦਲ ਤਿੰਨ ਵਾਰ ਦੇ ਐਮਪੀ ਨੇ ਤੇ ਚੌਥੀ ਵਾਰ ਬਠਿੰਡਾ ਤੋਂ ਕਿਸਮਤ ਅਜ਼ਮਾਉਣ ਵਾਲੇ ਨੇ। ਪਹਿਲੀ ਦਫਾ ਉਹ 2009 ਦੇ ਵਿੱਚ 1,20,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤੇ ਸਨ ਤੇ ਉਦੋਂ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਰਣਿੰਦਰ ਨੂੰ ਹਰਾਇਆ ਸੀ। ਫਿਰ ਸਾਲ 2014 ਚ ਉਹਨਾਂ ਨੇ ਆਪਣੇ ਦਿਓਰ ਮਨਪ੍ਰੀਤ ਸਿੰਘ ਬਾਦਲ ਨੂੰ ਹਰਾਇਆ ਤੇ ਫਿਰ ਸਾਲ 2019 ਚ ਉਹਨਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਕਰੜੇ ਮੁਕਾਬਲੇ ਦੇ ਦੌਰਾਨ 21,000 ਵੋਟਾਂ ਨਾਲ ਜਿੱਤ ਦਰਜ ਕੀਤੀ।